ਮਾਘੀ ਮੇਲੇ 'ਚ ਦੋਸਤੋ ਆਪਾਂ ਜਸ਼ਨ ਕੋਲੇ ਖੜੇ ਆਂ। ਬਾਈ ਜਸ਼ਨ, ਕੀ ਹਾਲ ਨੇ?
ਹਾਂਜੀ ਹਾਂਜੀ ਬਾਈ, ਵਧੀਆ, ਸਤਿ ਸ਼੍ਰੀ ਅਕਾਲ।
ਤੇ ਕਿੰਨੇ ਜਾਨਵਰ ਲੈ ਕੇ ਆਂਦੇ ਆ ਬਾਈ ਸੇਲ ਵਾਸਤੇ? ਐਂ ਦੱਸ।
ਹੈਗੇ ਆ ਜੀ ਚਾਰ ਪੰਜ ਜੀ।
ਚਾਰ ਜਾਨਵਰ ਨੇ, ਚਾਰੇ ਘੋੜੀਆਂ ਨੇ ਬਾਈ?
ਹਾਂਜੀ ਹਾਂਜੀ, ਦੋ ਵਛੇਰੀਆਂ, ਦੋ ਘੋੜੀਆਂ ਜੀ।
ਠੀਕ ਹੈ, ਦੋ ਵਛੇਰੀਆਂ ਤੇ ਦੋ ਘੋੜੀਆਂ ਬਾਈ ਜਸ਼ਨ ਕੋਲੇ ਸੇਲ ਵਾਸਤੇ ਨੇ।
ਹਾਂਜੀ
ਦੋ ਨੁਕਰੀਆਂ ਨੇ ਬਾਈ, ਤਿੰਨ ਨੁਕਰੀਆਂ ਨੇ ਹਨਾ?
ਹਾਂਜੀ, ਤਿੰਨ ਨੁਕਰੀਆਂ, ਇੱਕ ਚੰਬੀ ਵਛੇਰੀ ਹੈ।
ਹੂੰ ਆ ਬਾਈ ਕਿਹੜੀ ਲਾਈਨ ਦੀ ਹੈ ਘੋੜੀ? ਘੋੜੀ ਬਹੁਤ ਸੋਹਣੀ ਹੈ,
ਇਹ ਨੂਰੇ ਦੀ ਹੈ ਜੀ, ਬਾਕਰਪੁਰ ਵਾਲੇ ਦੀ।
ਬਾਕਰਪੁਰ ਵਾਲੇ ਨੂਰੇ ਦੀ ਬਾਈ ਹੈ।
ਹਾਂਜੀ।
ਉਹੀ ਦੱਸਦੀ ਆ ਬਾਈ ਹਨਾ, ਬੇਲ ਬੂਲ ਬਹੁਤ ਲੰਮੀਆਂ ਕਰਨਾ, ਇੱਧਰ ਹੋ ਕੇ ਦਿਖਾ। ਤੇ ਹਾਈਟ ਕਿੰਨੀ ਹੈ ਜਸ਼ਨ ਬਾਈ ਦੀ?
ਹਾਈਟ ਫੱਟੀ ਵਾਲੀ ਤਰੇਹਠ ਇੰਚ ਹੈ ਜੀ ਇਹਦੀ।
ਫੱਟੀ ਵਾਲੀ ਤਰੇਹਠ ਇੰਚ ਆ, ਚੰਗੀ ਹਾਈਟ ਦੀ ਘੋੜੀ ਆ ਦੋਸਤੋ।
ਹਾਂਜੀ।
ਸੁਨੱਖਾਪਣ ਵੀ ਬਹੁਤ ਜ਼ਿਆਦੇ ਆ, ਸੱਪਣ ਬਹੁਤ ਆ ਬਾਈ। ਸਪੋਰਟ ਕੱਲੇ ਬਸ ਕੰਨਾ ਕੰਨਾ ਹੀ ਆਂਦੀ ਆ, ਬਾ ਮਾੜੇ ਮੋਟੇ ਆ ਕੰਨਾਂ ਤੇ ਹੀ ਆ ਹਨਾ।
ਹਾਂ, ਬਸ ਆਹੀ ਹੈ ਜੀ ਇੱਕ ਦੋ। ਹਾਂ, ਸਾਫ਼ ਹੈ ਜੀ ਘੋੜੀ, ਜਮਾ ਕਲੀਅਰ ਹੈ ਜੀ।
ਤੇ ਭੌਰੀਆਂ ਭੂਰੀਆਂ ਦੀ ਓਕੇ ਰਿਪੋਰਟ ਬਾਈ, ਕਲੀਅਰ ਆ ਜਮਾ।
ਹਾਂਜੀ।
ਹੂੰ ਭੌਰੀਆਂ ਭੂਰੀਆਂ ਦੀ ਓਕੇ ਆ ਬਾਈ। ਤੇ ਮੇਲੇ 'ਚ ਖੜੀ ਆ ਦੋਸਤੋ। ਕਿੰਨੇ ਕਿੱਦੇ ਜਾ ਕਿੱਦੇ ਤੱਕ, ਕਿੰਨੇ ਦਿਨ ਹੋ ਬਾਈ ਮੇਲੇ 'ਚ ਹਲੇ ਹੋਰ?
ਹਾਲੇ ਦੋ ਦਿਨ ਹੋਰ ਹੈ ਜੀ।
ਦੋ ਦਿਨ ਹੋਰ, ਜਿਹੜੀ ਕਿ ਅਠਾਰਾਂ ਤਰੀਕ ਤੱਕ ਹੀ ਆ ਮੇਲਾ, ਪਿੱਜੜੇ ਤੋਂ ਜਾਉਂਗੇ, ਕੁੱਲ ਗੱਲ ਮੁੱਕਦੀ ਆ ਨਾ।
ਹਾਂਜੀ ਹਾਂਜੀ ਹਾਂਜੀ
ਤੇ ਹਲੇ ਬਾਈ ਦੋ ਦਿਨ ਮੇਲੇ 'ਚ ਹੀ ਆ। ਮੇਲੇ ਦਾ ਰੇਟ ਦੋਸਤੋ ਮੇਲੇ ਨਾਲ ਰਹੂਗਾ ਜਾਂ ਹਨਾ, ਘਰੇ ਜਾ ਕੇ ਬਦਲ ਦੋਗੇ?
ਹਾਂਜੀ ਹਾਂਜੀ, ਘਰੇ ਹੋਰ ਹੈ ਜੀ।
ਘਰੇ ਜਾ ਕੇ ਬਦਲ ਜੂਗਾ। ਮੇਲੇ 'ਚ ਚੱਕੀ ਜਾਂਦੀ ਹੈ, ਚੱਕ ਲਓ ਬਾਈ ਹਨਾ। ਤੇ ਕੀ ਮੁੱਲ ਪਾ ਕੇ ਰਿਹਾ ਬਾਈ ਫਿਰ
ਮੁੱਲ ਫੋਨ ਤੇ ਹੀ ਕਰਾਂਗੇ ਜੀ।
ਹੁਣ ਤੇ, ਜਾਂ ਮੇਲੇ 'ਚ ਆ ਜਾਓ, ਇੱਥੇ ਆ ਕੇ ਕਰ ਲਿਓ ਜੇ ਹਨਾ।
ਹਾਂਜੀ ਹਾਂਜੀ।
ਤੇ ਤਰੇਹਠ ਇੰਚ ਹਾਈਟ ਆ ਬਾਈ। ਮਾਂ ਵਾਲਾ ਪਾਸਾ ਕੁਛ ਪਤਾ?
ਨਹੀਂ, ਮਾਲ ਆ ਨਹੀਂ।
ਮਾਂ ਵਾਲਾ ਕੋਈ ਕਲੀਅਰ ਨਹੀਂ। ਬਾਕਰਪੁਰ ਵਾਲੇ ਨੂਰੇ ਦੀ ਬੱਚੀ ਆ।
ਨੂਰੇ ਦੀ ਹੈ, ਮਾਂ ਨੁਗਰੀ ਹੈ, ਬਹੁਤ ਚੰਗੀ ਘੋੜੀ ਹੈ।
ਤੇ ਹਾਂ ਠੀਕ ਹੈ ਬਾਈ।
ਅੰਕਲ ਜਗਦੀਪ ਕੇ ਕਿੰਨਾ ਥਾੜੇ ਮੋੜ ਵਾਲੇ, ਉਹਨਾਂ ਦੇ ਘਰ ਦੀ ਜੰਪ ਵਾਲਾ ਜੀ।
ਹੂੰ ਠੀਕ ਆ ਬਾਈ, ਉਹਨਾਂ ਦੇ ਘਰ ਦੀ ਜੰਪ ਵਾਲੀ ਆ।
ਹਾਂਜੀ, ਜੌਣੇ ਘੋੜੇ ਵਾਲਿਆਂ ਦੀ।
ਮਾਂ ਦੀ ਵੀ ਹਾਈਟ ਹੂਟ ਚੰਗੀ ਸੀ ਬਾਈ।
ਹਾਂਜੀ, ਚੰਗੀ ਹੈ ਜੀ, ਨੁਗਰੀ ਜੀ।
ਹੂੰ ਠੀਕ ਹੈ ਠੀਕ ਹੈ। ਤੇ ਜਸ਼ਨ ਆਪਣਾ ਘੋੜਾ ਕਿਵੇਂ ਦਿੱਤਾ ਹੋਇਆ ਕਿ ਕਿਵੇਂ ਨਹੀਂ?
ਹਾਂ, ਘੋੜਾ ਦਿੱਤਾ ਹੋਇਆ ਜੀ ਇਹਨੂੰ।
ਘੋੜਾ ਦਿੱਤਾ ਹੋਇਆ, ਠੀਕ ਹੈ ਬਾਈ।
ਹਾਂਜੀ।
ਹੁਣੇ ਕਿਤੇ ਦਿੱਤਾ ਬਾਈ?
ਹਾਂ, ਥੋੜੇ ਦਿਨਾਂ ਦੇ ਦਿੱਤਾ ਜੀ।
ਠੀਕ ਹੈ ਠੀਕ ਹੈ ਬਾਈ। ਤੇ ਇਸ ਤੋਂ ਬਾਅਦ ਬਾਈ ਇਹਦੀ ਗੱਲ ਕਰਕੇ ਆਹ ਤਾਂ ਬਾਈ ਯਾਰ ਮੁੰਡਾ ਹੁਣੇ ਸਵਾਰੀ ਕਰਕੇ ਉਧਰ ਲਈ ਫਿਰਦਾ ਸੀ ਘੋੜੀ ਆ ਤਾਂ ਹੈ।
ਹਾਂਜੀ, ਉਹੀ ਹੈ ਜੀ।
ਇਹ ਕਿਹੜੀ ਲਾਈਨ ਦੀ ਆ ਬਾਈ?
ਘੋੜੀ 'ਚ ਇਹ, ਹਾਂਜੀ, ਬਹੁਤ ਐਟੀਟਿਊਡ ਹੈ ਜੀ ਘੋੜੀ 'ਚ ਇਹ 'ਚ।
ਤੁਰਦੀ ਬਹੁਤ ਸੋਹਣਾ। ਹੂੰ ਹੂੰ
ਇਹ ਗੱਭਣ ਹੈ ਜੀ ਛੇ ਮਹੀਨਿਆਂ ਦੀ,
ਇਹ ਛੇ ਮਹੀਨੇ ਦੇ ਕੱਪੜੇ। ਕਿਹੜੇ ਘੋੜੇ ਤੋਂ ਬਾਈ?
ਅਲੀ ਕਾਊਂਟਰ ਤੋਂ ਜੀ।
ਅਲੀ ਗਾਉਂਡਰ ਤੋਂ।
ਹਾਂਜੀ
ਅਲੀ ਗਾਉਂਡਰ ਉਹੀ ਨਹੀਂ ਆਪਣੇ ਥੋੜੇ ਕੁ ਦਿਨ ਹੋ ਗਏ ਆਪਾਂ ਵੀਡੀਓ ਵੀ ਪਾ ਕੇ ਹਟੇ ਦੋਸਤੋ, ਘੋੜੇ ਦੀ ਚੈੱਕ ਕਰ ਲਓ ਤੁਸੀਂ। ਅਲੀ ਗਾਉਂਡਰ ਕੌਣੀ ਪਿੰਡ ਬਾਈ, ਉਹਦਾ ਨਾਂ ਹੈਗਾ ਯਾਰ, ਮੈਂ ਨਾ ਬਾਈ ਦਾ ਚੇਤੇ ਚੋਂ ਨਿਕਲੇ, ਕਾਬਲ।
ਹਾਂਜੀ।
ਤੇ ਉਹ ਬਾਈ ਦੇ ਘੋੜੇ ਤੋਂ ਗੱਭਣਾ। ਹਾਈਟ ਕਿੰਨੀ ਹੈ ਜਸ਼ਨ ਦੀ ਫਿਰ
ਹਾਈਟ ਇਕਾਹਠ ਇੰਚ ਫੱਟੀ ਵਾਲੀ ਹੈ ਜੀ।
ਇਹਦੀ? ਇਕਾਹਠ ਇੰਚ ਫੱਟੀ ਵਾਲੀ ਆ ਬਾਈ।
ਹਾਂ, ਕੋਈ ਮਿਣ ਸਕਦਾ ਕਿ ਕੋਈ ਇਹਦੇ 'ਚ ਐ ਨਹੀਂ ਵੱਧ ਘੱਟ।
ਹੂੰ ਬਾਕੀ ਬਾਈ ਪੰਜ ਛੇ ਮਹੀਨਿਆਂ ਦੀ, ਛੇ ਮਹੀਨੇ ਦੀ ਗੱਭਣ ਹੋ ਗਈ, ਸਾਢੇ ਛੇ ਮਹੀਨੇ ਦੀ ਚੈੱਕ ਪਾਸ ਆ।
ਸਾਢੇ ਛੇ ਮਹੀਨਿਆਂ ਦੀ ਗੱਭਣ ਹੈ ਜੀ। ਹਾਂਜੀ
ਤੇ ਬਸ ਚਾਰ ਮਹੀਨੇ ਰਹਿ ਗਏ ਸੂਣ ਦੇ, ਕੁੱਲ ਗੱਲ ਮੁੱਕਦੀ ਆ ਬਾਈ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਤੁਰਦੀ ਤਰਦੀ ਦੋਸਤੋ ਬਹੁਤ ਸੋਹਣਾ। ਤੇ ਇਹਦਾ ਬਾਈ ਮਾਂ ਵਾਲਾ ਪਾਸਾ ਨਹੀਂ ਕੋਈ ਕਨਫਰਮ?
ਨਹੀਂ, ਮਾਲ ਆ ਨਹੀਂ ਕਨਫਰਮ ਜੀ।
ਠੀਕ ਆ ਬਾਈ। ਤੇ ਪਿਓ ਵਾਲਾ ਆਪਣਾ ਕਿਹੜੇ ਦੀ ਘੋੜੇ ਦੀ ਆ ਬੱਚੀ ਕਿ ਅਨਨੋਨ ਹੀ ਆ?
ਨਹੀਂ, ਘੋੜੇ ਦਾ ਵੀ ਨਹੀਂ ਪਤਾ ਜੀ। ਹਾਂਜੀ, ਅਨਨੋਨ
ਠੀਕ ਆ ਬਾਈ। ਲਾਈਨ ਦੀ ਦੋਸਤੋ ਅਨਨੋਨ ਆ। ਤੇ ਭੌਰੀਆਂ ਭੂਰੀਆਂ ਦੀ ਓਕੇ ਰਿਪੋਰਟ ਜਮਾ।
ਜਮਾ ਜਮਾ ਸਾਰੀ ਕਲੀਅਰ ਹੈ।
ਕੰਨ ਵੀ ਸੋਹਣਾ ਬਹੁਤ ਬਾਈ ਹਨਾ, ਛੋਟਾ ਜਿਹਾ ਕੰਨ ਆ। ਤੇ ਇਹਦੀ ਬਾਈ ਹਾਈਟ ਇਕਾਹਠ ਇੰਚ ਆ, ਇਹਦਾ ਵੀ ਮੁੱਲ ਭਾਅ ਜਸ਼ਨ ਫੋਨ ਤੇ।
ਹਾਂਜੀ ਹਾਂਜੀ ਹਾਂ।
ਠੀਕ ਆ ਬਾਈ। ਇਧਰ ਬਾਈ ਆਹ ਚੰਬੀ ਦੀ ਗੱਲ ਕਰਕੇ ਜਸ਼ਨ।
ਇਹ ਬਸ਼ੇਰੀ ਹੈ ਜੀ, ਇਹ ਦੋ ਦੰਦ ਹੁਣੀ ਲੱਗੀ ਹੈ ਜੀ, ਪੰਜ ਸੱਤ ਦਿਨ ਹੋਏ ਆ।
ਹੂੰ, ਠੀਕ ਆ ਬਾਈ, ਹਲੇ ਦੋ ਦੰਦ ਹੀ ਹੋਈ ਆ।
ਹਾਂਜੀ।
ਹਾਂ, ਇਹ ਕਿਹੜੇ ਘੋੜੇ ਦੀ ਕੋਈ ਪਤਾ ਲਾਈਨ ਲੂਣ?
ਇਹ ਜੀ ਨੁਗਰੇ ਘੋੜੇ ਦੀ ਆ, ਆਖਲੀ ਵਾਲੇ ਤਲਵੰਡੀ ਕਿਹੜਾ ਘੋੜਾ ਜੀ ਉਹਦੀ ਹੈ।
ਹੂੰ, ਅਗਲੀ ਤਲਵੰਡੀ ਵਾਲੇ ਘੋੜੇ ਦੀ ਹੈ।
ਹਾਂਜੀ।
ਤੇ ਕੰਨ ਕੁੰਨ ਦੇਖੋ ਦੋਸਤੋ, ਕੰਨ ਬਹੁਤ ਸੋਹਣਾ ਬਾਈ ਕੁੰਡੀ ਵਾਲਾ।
ਕੁੰਡੀ ਵਾਲਾ ਕੰਨ ਆ ਜੀ, ਬਹੁਤ ਚੰਗਾ ਜੀ ਇਹਦਾ,
ਹੂੰ, ਭੌਰੀਆਂ ਭੂਰੀਆਂ ਕੰਨੀ ਓਕੇ ਬਾਈ।
ਜਮਾ ਕਲੀਅਰ। ਹਾਂਜੀ।
ਕਿੰਨੇ ਮਹੀਨੇ ਦੇ ਕਹਿੰਦੇ ਜਸ਼ਨ ਇਹ?
ਇਹ ਦੋ ਦੰਦ ਲੱਗ ਗਈ ਜੀ।
ਦੋ ਦੰਦ।
ਹਾਂਜੀ।
ਠੀਕ ਹੈ, ਐਗਜ਼ੈਕਟ ਉਮਰ ਨਹੀਂ ਧਿਆਨ ਚ।
ਬਸ ਪੱਚੀ ਮਹੀਨੇ ਜੀ,
ਹੂੰ ਹੂੰ ਚੌਵੀ ਪੱਚੀ ਮਹੀਨੇ ਹੋ ਗਏ।
ਮਤਲਬ ਹੁਣੀ ਲੱਗੀ ਹੋਈ।
ਠੀਕ ਹੈ ਬਾਈ। ਹੂੰ, ਆ ਲਓ ਵੀ ਦੰਦ ਵੀ ਚੈੱਕ ਕਰ ਲਓ ਦੋਸਤੋ। ਤੇ ਆਪਣਾ ਫਿਰ ਮੁੱਲ ਭਾਅ ਦਾ ਬਾਈ ਇਹਦਾ ਵੀ ਫੋਨ ਤੇ ਮਾਰੋ।
ਹਾਂਜੀ ਹਾਂਜੀ।
ਤੇ ਮੇਲੇ 'ਚ ਹਲੇ ਦੋ ਦਿਨ ਹੈਗੇ ਆ ਦੋਸਤੋ। ਤੇ ਉਧਰ ਬਾਈ ਨੁਕਰੀ ਬਸ਼ੇਰੀ ਖੜੀ ਆ ਇੱਕ ਜਸ਼ਨ ਹੈ,
ਇੱਕ ਨੁਗਰੀ ਬਸ਼ੇਰੀ ਹੈ ਜੀ ਆਪਣੇ ਕੋਲ। ਹਾਂਜੀ।
ਵੇਚਿਆ ਵੀ ਆ ਜਸ਼ਨ ਕੋਈ ਕਹਿ ਹਲੇ ਨਹੀਂ ਵੀ ਗਿਆ? ਕਿਵੇਂ ਆ ਮੇਲੇ ਦਾ ਹੈ?
ਨਹੀਂ, ਰੇਟ ਲੱਗ ਰੇਟ ਲੱਗੀ ਜਾਂਦੇ ਆ ਜੀ, ਤੇ ਪਰ ਆਪਾਂ ਨੂੰ ਐ ਕੋਈ ਗੱਲ ਨਹੀਂ, ਪੂਰਾ ਰੇਟ ਮਿਲਿਆ ਤਾਂ ਦਵਾਂਗੇ ਜੀ, ਤੇ ਨਹੀਂ ਕੋਈ ਗੱਲ ਨਹੀਂ।
ਹੂੰ, ਠੀਕ ਆ ਬਾਈ, ਵੀ ਕੋਈ ਆਪਾਂ ਲਾਈਨ ਨਹੀਂ ਖਿੱਚ ਕੇ ਆਏ ਵੀ ਵੇਚ ਕੇ ਜਾਣੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਫਿਰ ਇਹ ਕਿਹੜੇ ਘੋੜੇ ਦੀ ਆ ਬਾਈ?
ਇਹ ਜੀ ਬਾਬਾ ਭਾਈ ਗੋਡ ਕੋਲ ਅਰਜਨ ਰੌਲੀ ਵਾਲ ਦਾ ਪੁੱਤ ਸੀ ਜੀ।
ਠੀਕ ਆ ਬਾਈ, ਅਰਜਨ ਰੌਲੀ ਵਾਲੇ ਦੇ ਬੱਚੇ ਦੀ।
ਹਾਂਜੀ।
ਠੀਕ ਹੈ ਮਾਂ।
ਮਾਂ ਇਹਦੀ ਅਲੀ ਦੀ ਆ ਨੁਗਰੀ ਜੀ, ਕਿਹੜੀ ਆਪਣੇ ਘਰੇ ਆ ਜੀ ਘੋੜੀ, ਵੱਡੀ ਘੋੜੀ ਤੇ ਨਹੀਂ ਅਲੀ ਰੋਡਾਂ ਵਾਲੇ ਦੀ ਹੈ।
ਠੀਕ ਆ ਬਾਈ। ਹਾਂ, ਅਲੀ ਆ, ਅਲੀ ਕਾਊਂਟਰ ਦੀ ਕਿ ਦੂਜੀ ਅਲੀ ਡੋਡਾਂ ਵਾਲੇ ਦੀ?
ਹਾਂਜੀ।
ਠੀਕ ਆ ਬਾਈ। ਤੇ ਪੌਰੀਆਂ ਪੂਰੀਆਂ ਦੀ ਜਮਾਂ ਡਨ।
ਅੱਠ ਮਹੀਨੇ ਜਮਾ ਸਾਫ, ਅੱਠ ਮਹੀਨਿਆਂ ਦੀ ਹੈ ਜੀ।
ਇਹ ਅੱਠ ਮਹੀਨਿਆਂ ਦੀ ਆ, ਸਹੀ ਅੱਠ ਮਹੀਨਿਆਂ ਦੀ ਬੱਚੀ ਆ ਦੋਸਤੋ। ਤੇ ਬਾਈ ਸਪੋਰਟ ਸਪੋਰਟ ਦਾ ਕਿਤੇ ਹੈ ਨਹੀਂ ਕੋਈ ਬੜਾ?
ਨਹੀਂ, ਬਸ ਕੰਨਾਂ 'ਚ ਹੈ ਜੀ, ਹੋਰ ਕਿਤੇ ਨਹੀਂ ਜੀ, ਸਾਫ ਆ ਸਾਰੀ ਜੀ।
ਹੂੰ, ਠੀਕ ਆ ਬਾਈ। ਤੇ ਮੁੱਲ ਭਾ ਬਾਈ ਇਹਦਾ ਵੀ ਜਸ਼ਨ ਫੋਨ ਤੇ ਹੈ ਬਾਕੀ।
ਹਾਂਜੀ। ਇਹਦੇ ਤਾਂ ਬਹੁਤ ਲੱਗੇ ਜੀ ਗਾਹਕ, ਤੇ ਮਹਾਂ ਨਹੀਂ ਪੂਰੇ ਰੁਪਈਆਂ 'ਚ ਦੇਵਾਂਗੇ।
ਹਾਂ, ਅੱਛਾ ਬਾਈ। ਹੂੰ ਬਾਈ, ਪਤਾ ਕੀ ਸਿਸਟਮ ਆ ਜਸ਼ਨ, ਹੁਣ ਅੱਜ ਪੰਦਰਾਂ ਤਰੀਕ ਹੋਈ ਵਾਲੇ, ਪੰਦਰਾਂ ਮੰਨ ਕੇ ਤੇਰਾਂ ਚੌਦਾਂ ਪੰਦਰਾਂ ਦਾ ਹੁੰਦਾ ਘੋੜਿਆਂ ਦਾ ਮੇਨ ਪ੍ਰਦਰਸ਼ਨੀ ਦਾ, ਜਾਨਵਰਾਂ ਦੇ ਸੌਦੇ ਤਾਂ ਸੋਲਾਂ ਸਤਾਰਾਂ ਤੇ ਅਠਾਰਾਂ ਨੂੰ ਹੋਣੇ ਆ ਹਨਾ।
ਹਾਂਜੀ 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 ਹਾਂਜੀ।
ਤੇ ਇਹ ਬਸ ਮੰਨ ਕੇ ਚਲੋ ਤੁਹਾਡੇ ਕੋਲ ਦੋ ਦਿਨ ਹੀ ਆ ਦੋਸਤੋ, ਹੋ ਸਕਦਾ ਵਿਕ ਜਾਣ, ਮੌਕਾ ਹੀ ਆ। ਮੈਂ ਵੀਡੀਓ ਪਾਉਂਗਾ ਇਹ ਕੱਲ ਨੂੰ ਤੜਕੇ, ਜਾਣੀ ਕਿ ਸੋਲਾਂ ਤਰੀਕ ਨੂੰ ਤੜਕੇ ਵੀਡੀਓ ਆ ਜੂਗੀ ਇਹ, ਅੱਜ ਪੰਦਰਾਂ ਕੀ ਆਪਾਂ ਜਦੋਂ ਸ਼ੂਟ ਕਰ ਰਹੇ ਆ। ਤੇ ਕੱਲ੍ਹ ਕੱਲ੍ਹ ਤੇ ਪਰਸੋਂ ਦੇ ਦੋ ਦਿਨ ਤੁਹਾਡੇ ਕੋਲੇ ਚੱਕ ਲਓ ਜਾਨਵਰ ਜਿਹੜਾ ਤੁਹਾਡੇ ਤੋਂ ਚੱਕਿਆ ਜਾਂਦਾ ਹਨਾ। ਆਪਣੇ ਹੋਰ ਵੀ ਇੱਕ ਕੁੜੀ ਪਈ ਹਨਾ।
ਹਾਂ, ਇੱਕ ਘੋੜੀ ਹੈਗੀ, ਉਹ ਮੁੰਡਾ ਲੈ ਕੇ ਗਿਆ ਜੀ, ਤੋਰਨ ਗਿਆ ਜੀ।
ਠੀਕ ਆ ਬਾਈ, ਉਹ ਵਾਲੇ ਇੱਧਰ ਮੇਲੇ 'ਚ ਗੇੜਾ ਦੇਣ ਗਈ ਹੋਈ ਆ।
ਚੰਬੀ ਹੈ ਜੀ, ਉਹ ਵੀ ਲੀਲੀ ਚੰਬੀ ਹੈ ਜੀ।
ਠੀਕ ਆ, ਚੰਬੀ ਆ, ਨੀਲੀ ਚੰਬੀ ਆ, ਉਹ ਵੀ ਤੁਸੀਂ ਆ ਕੇ ਨਿਗਾਹ ਮਾਰ ਸਕਦੇ ਹੋ, ਦੇਖ ਸਕਦੇ ਹੋ ਕਿਸੇ ਭਰਾ ਨੇ ਲੈਣੀ ਆ। ਤੇ ਜਸ਼ਨ ਦਾ ਨੰਬਰ ਤੁਹਾਨੂੰ ਮੈਂ ਦੇਤਾ ਸਕਰੀਨ ਤੇ, ਬਾਈ ਨੂੰ ਘੰਟੀ ਮਾਰ ਲਿਓ ਕੋਈ ਭਰਾ ਜੇਕਰ ਜਾਨਵਰ ਲੈਣ ਦਾ ਚਾਹਵਾਨ ਆ।
ਹਾਂਜੀ
ਆ ਪਿਆ ਪਿੰਡ ਬਾਈ ਦਾ ਮਿੱਠੜੀ ਆ, ਠੀਕ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਆਪਣਾ ਇੱਥੇ ਲੰਬੀ ਕੋਲ ਰਹਿ ਗਿਆ ਬਾਈ ਹਨਾ, ਬਾਦਲ ਬਾਦਲ ਦੇ ਜਮਾਂ ਨਾਲ ਪਿੰਡ ਹੈਗਾ।
ਹਾਂਜੀ ਹਾਂਜੀ, ਬਾਦਲ ਦੇ ਜਮਾ ਨਾਲ ਜੀ।
ਤੇ ਬਾਈ ਨੂੰ ਘੰਟੀ ਮਾਰ ਲਿਓ ਜੇ ਕੋਈ ਵੀ ਜਾਨਵਰ ਲੈਣਾ। ਵੀਡੀਓ ਸ਼ੇਅਰ ਮਾਰ ਦਿਓ ਦੋਸਤੋ, ਧੰਨਵਾਦ।
ਠੀਕ ਹੈ ਜੀ।